ਸਾਧ ਸੰਗਤ ਜੀਓ, Dhan Guru Gobind Singh Ji channel subscribe ਕਰ ਲਿਓ ਪਿਆਰਿਓ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੱਜ ਆਪਾਂ ਵੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਨੇ, ਪੰਜਾਬ ਨੇ ਬਹੁਤ ਸਾਰਾ ਸੰਤਾਪ ਜਿਹੜਾ ਹੈ ਉਹ ਹੰਢਾਇਆ। ਇਹ ਹੜ੍ਹ ਪੰਜਾਬ ਉੱਤੇ ਜਾਣ ਬੁੱਝ ਕੇ ਲਿਆਂਦੇ ਗਏ ਨੇ, ਕੁਐਸਚਨ ਮਾਰਕ ਸਭ ਤੋਂ ਵੱਡਾ ਇਹ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਪਿਆਰਿਓ। ਆਪਾਂ ਪਹਿਲਾਂ ਫਤਿਹ ਬੁਲਾਈਏ, ਆਰੰਭਤਾ ਕਰੀਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਸਾਰੇ ਹੀ ਆਪਣੇ ਆਪ ਨੂੰ ਬਾਦਸ਼ਾਹ ਮੰਨੀ ਬੈਠੇ ਨੇ। ਕੌਣ? ਜਿਹੜੇ ਸਮਝਦੇ ਆ ਵੀ ਲੋਕ ਸਾਡਾ ਕੀ ਕਰ ਲੈਣਗੇ, ਜਿਹੜੇ ਸਮਝਦੇ ਆ ਵੀ ਅਸੀਂ ਕਿਸੇ ਨੂੰ ਕੀ ਦਬਾ ਲਾਂ, ਜਾਂ ਫਿਰ ਇੰਜ ਕਹਿ ਲਓ ਜਿਹੜੇ ਕਹਿੰਦੇ ਆ ਵੀ ਅਸੀਂ ਤਾਂ ਬਹੁਤ ਵੱਡੀ ਜਿਹੜੀ ਪਤਾ ਨਹੀਂ ਕਿੰਨੀ ਕੁ ਵੱਡੀ ਤਾਕਤ ਰੱਖਦੇ ਆ, ਪਤਾ ਨਹੀਂ ਕਿੰਨੀ ਕੁ ਵੱਡੀ ਜਿਹੜੀ ਹੈ ਸਾਡੇ ਕੋਲੇ ਤਾਕਤ ਹੈ, ਪਤਾ ਨਹੀਂ ਕਿੰਨੀ ਕੁ ਵੱਡੀ ਜਿਹੜੀ ਹੈ ਸਾਡੇ ਕੋਲੇ ਉਹ ਸਮਰੱਥਾ ਹੈ। ਪਰ ਮੈਂ ਇੱਕ ਬੇਨਤੀ ਜਿਹੜੀ ਹੈ ਜ਼ਰੂਰ ਕਰਨੀ ਚਾਹਾਂਗਾ, ਇੱਕ ਬੇਨਤੀ ਜਿਹੜੀ ਹੈ ਉਹ ਜ਼ਰੂਰ ਆਪ ਜੀ ਨੂੰ ਦੱਸਣਾ ਚਾਹਾਂਗਾ ਗੁਰਮੁਖ ਪਿਆਰਿਓ, ਉਹ ਇਹ ਵੇ ਸਾਨੂੰ ਇੱਕ ਗੱਲ ਜਿਹੜੀ ਹੈ ਜ਼ਰੂਰ ਸਮਝਣੀ ਪਏਗੀ। ਇਹ ਹੜ੍ਹ ਜਿਹੜੇ ਨੇ ਇਹ ਲਿਆਂਦੇ ਗਏ ਨੇ, ਇਹ ਹੜ੍ਹ ਜਿਹੜੇ ਨੇ ਉਹ ਸਾਡੇ ਕੋਲ ਨੇ, ਇਹ ਹੜ੍ਹ ਜਿਹੜੇ ਨੇ ਉਹ ਸਾਨੂੰ ਜਾਣ ਬੁੱਝ ਕੇ ਜਿਹੜੇ ਨੇ ਉਹ ਦਿੱਤੇ ਗਏ ਨੇ। ਇਹ ਹੜ੍ਹ ਪਤਾ ਸਾਡੇ ਕੋਲ ਕਿਉਂ ਆਏ? ਇਹ ਹੜ੍ਹ ਪਤਾ ਸਾਡੇ ਕੋਲ ਕਿਉਂ ਆਏ? ਇਹ ਹੜ੍ਹ ਸਾਡੇ ਕੋਲ ਇਸ ਕਰਕੇ ਆਏ ਸਾਧ ਸੰਗਤ ਕਿਉਂਕਿ ਸਾਨੂੰ ਇਹ ਹੜ੍ਹ ਦਿੱਤੇ ਗਏ ਨੇ ਤੇ ਇਹ ਹੜ੍ਹਾਂ ਦੇ ਆਉਣ ਦਾ ਕਾਰਨ ਇਹ ਹੈ ਕਿ ਲੋਕਾਂ ਨੂੰ ਜਾਣ ਬੁੱਝ ਕੇ ਪਰੇਸ਼ਾਨ ਕਰਨਾ, ਲੋਕਾਂ ਨੂੰ ਜਾਣ ਬੁੱਝ ਕੇ ਦਬਾਉਣਾ ਤੇ ਲੋਕਾਂ ਦੀ ਪ੍ਰਾਪਰਟੀ ਨੂੰ ਜਿਹੜਾ ਹੈ ਨੁਕਸਾਨ ਪਹੁੰਚਾਉਣਾ ਤੇ ਜਾਣ ਬੁੱਝ ਕੇ ਲੋਕ ਫਿਰ ਬਾਹਰ ਨੂੰ ਤੁਰਨਾ ਤੇ ਜਾਣ ਬੁੱਝ ਕੇ ਲੋਕ ਜਿਹੜੇ ਨੇ ਫਿਰ ਸਾਨੂੰ ਆਪਣੇ ਆਪਣੀ ਜ਼ਮੀਨ ਜਿਹੜੀ ਆ ਉਹ ਦੇ ਕੇ ਜਾਣ ਤੇ ਲੋਕ ਪਰੇਸ਼ਾਨ ਹੋ ਜਾਣ। ਇਸ ਕਰਕੇ ਇਹ ਸਾਨੂੰ ਹੜ੍ਹ ਦਿੱਤੇ ਗਏ। ਕੁਝ ਲੋਕ ਆਪਣੇ ਆਪ ਨੂੰ ਬਾਦਸ਼ਾਹ ਮੰਨੀ ਬੈਠੇ ਆ ਵੀ ਸ਼ਾਇਦ ਅਸੀਂ ਜੋ ਕਰ ਰਹੇ ਹਾਂ ਉਹੀ ਹੋਏਗਾ, ਪਰ ਯਾਦ ਰੱਖਿਓ ਅੱਜ ਤਾਂ ਤੁਸੀਂ ਆਪਣੀ ਕਰ ਲਓਗੇ ਤੇ ਕੱਲ੍ਹ ਨੂੰ ਲੋਕਾਂ ਦੀ ਜਿਹੜੀ ਹੈ ਤੁਹਾਨੂੰ ਸੁਣਨੀ ਜ਼ਰੂਰ ਪਏਗੀ, ਕੱਲ੍ਹ ਨੂੰ ਲੋਕਾਂ ਦੀ ਸੁਣਨੀ ਪਏਗੀ। ਤੇ ਲੋਕ ਫਿਰ ਜਦੋਂ ਆਪਣਾ ਫੈਸਲਾ ਸੁਣਾਉਂਦੇ ਨੇ ਤੇ ਸੰਗਤ ਦੇ ਵਿੱਚ ਰੱਬ ਵਸਦਾ ਹੁੰਦਾ ਤੇ ਫਿਰ ਯਾਦ ਰੱਖਿਓ ਫਿਰ ਉਹ ਅੱਗਾ ਪਿੱਛਾ ਨਹੀਂ ਵੇਖਿਆ ਕਰਦੇ। ਜਿਹੜੇ ਆਪਣੇ ਆਪ ਨੂੰ ਰੱਬ ਮੰਨੀ ਬੈਠੇ ਆ, ਕਦੇ ਸੋਚਿਓ ਉਹ ਲੋਕ ਵੀ ਕਬਰਾਂ ਦੇ ਵਿੱਚ ਚਲੇ ਗਏ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਸ਼ਾਇਦ ਸਾਡੇ ਤੋਂ ਬਿਨਾਂ ਤੇ ਦੁਨੀਆ ਚੱਲ ਹੀ ਨਹੀਂ ਸਕਦੀ, ਸ਼ਾਇਦ ਸਾਡੇ ਤੋਂ ਬਿਨਾਂ ਤੇ ਜਿਹੜਾ ਹੈ ਪੱਤਾ ਨਹੀਂ ਹਿੱਲ ਸਕਦਾ। ਉਹ ਲੋਕ ਵੀ ਇੱਥੋਂ ਹੋ ਕੇ ਚਲੇ ਗਏ ਜਿਹੜੇ ਕਹਿੰਦੇ ਸੀ ਅਸੀਂ ਬਾਦਸ਼ਾਹ ਹਾਂ, ਜਿਹੜੇ ਕਹਿੰਦੇ ਸੀ ਅਸੀਂ ਤੇ ਜੀ ਬਹੁਤ ਕੁਝ ਕਰਨ ਹਾਰੇ ਹਾਂ ਤੇ ਅਸੀਂ ਤੇ ਜੀ ਦੁਨੀਆ ਨੂੰ ਮੁੱਠੀ ਵਿੱਚ ਕਰ ਲਿਆ, ਉਹ ਲੋਕ ਵੀ ਕਬਰਾਂ ਦੇ ਵਿੱਚ ਚਲੇ ਗਏ। ਜਿੰਨੇ ਕਹਿੰਦੇ ਸੀ ਸਾਡੀ ਦੁਨੀਆ ਜਿੱਤੀ ਹੋਈ ਹੈ ਤੇ ਸਾਡੇ ਕੋਲ ਤਿੰਨ ਹੱਥ, ਸਾਡੇ ਕੋਲ ਤਿੰਨ ਗਿੱਠ ਦੀ ਜਿਹੜੀ ਜਗ੍ਹਾ ਹੈ ਉਹਨਾਂ ਲਈ ਉਹ ਉਹੀ ਕੰਮ ਆਈ, ਹੋਰ ਕੁਝ ਵੀ ਜਿਹੜਾ ਹੈ ਕੰਮ ਨਹੀਂ ਆਇਆ। ਭਾਵੇਂ ਤੁਸੀਂ ਗੂਗਲ ਤੇ ਸਰਚ ਕਰ ਲਓ, ਭਾਵੇਂ ਜਿੱਥੇ ਤੱਕ ਮਰਜ਼ੀ ਜਾ ਆਓ, ਤੇ ਇਸ ਗੱਲ ਨੂੰ ਯਾਦ ਰੱਖਿਆ ਜੇ ਕਿ ਸਾਧ ਸੰਗਤ ਕਿ ਇਹ ਸਭ ਕੁਝ ਜਿਹੜਾ ਹੈ ਉਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਜਿਹੜੇ ਅੱਜ ਕਿੰਨੀ ਲੋਕਾਂ ਨੂੰ, ਕਿੰਨੀ ਲੋਕਾਈ ਨੂੰ ਅੱਜ ਇੱਥੇ ਤੱਕ ਪਰੇਸ਼ਾਨ ਕੀਤਾ ਜਾ ਰਿਹਾ। ਰੋਣਾ ਨਿਕਲਦਾ ਜਿਹੜੇ ਘਰਾਂ ਦੇ ਵਿੱਚ ਪਾਣੀ ਆਇਆ, ਪਾਣੀ ਉੱਥੋਂ ਘਟਿਆ, ਲੋਕਾਂ ਦਾ ਕੀਮਤੀ ਸਾਜੋ ਸਮਾਨ ਚਿੱਕੜ ਨਾਲ ਭਰ ਗਿਆ, ਗੰਦ ਨਾਲ ਭਰ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਖਾਣ ਪੀਣ ਦੀਆਂ ਵਸਤੂਆਂ ਰੁੜ ਗਈਆਂ, ਲਾਲੇ ਪੈ ਗਏ, ਲੋਕਾਂ ਦੇ ਬੱਚੇ ਭੁੱਖੇ ਮਰ ਗਏ ਤੇ ਬੱਚੇ ਬਿਮਾਰ ਤੱਕ ਹੋ ਗਏ। ਪਾਣੀ ਪਾਣੀ ਚਾਰੇ ਪਾਸੇ ਹੈ ਤੇ ਉਹ ਬੱਚਿਆਂ ਨੂੰ ਕਿਸੇ ਡਾਕਟਰ ਕੋਲ ਵੀ ਨਹੀਂ ਲਿਜਾਇਆ ਜਾ ਸਕਦਾ ਤੇ ਮਦਦ ਜਿਹੜੀ ਹੈ ਸਰਕਾਰਾਂ ਵੱਲੋਂ ਕੁਝ ਵੀ ਨਹੀਂ ਪਹੁੰਚੀ। ਮਦਦ ਚਲੋ ਜੇ ਕਿਤੇ ਇੱਕਾ ਦੁੱਕਾ ਥਾਵਾਂ ਤੇ ਕਿਤੇ ਮਿਲੀ ਹੋਵੇ ਗੱਲ ਵੱਖਰੀ ਹੈ, ਪਰ ਜੇ ਮਿਲੀ ਵੀ ਹੈ ਤਾਂ ਪ੍ਰੋਪਰ ਨਹੀਂ ਮਿਲੀ। ਜੋ ਚੀਜ਼ ਖਾਣ ਪੀਣ ਦੀਆਂ ਵਸਤੂਆਂ ਨਾ ਮਾਤਰ ਹੀ ਪਹੁੰਚੇ, ਇੱਕ ਪਿੰਡ ਦੇ ਵਿੱਚ ਚਾਰ ਪੰਜ ਪੈਕਟ ਪਹੁੰਚ ਗਏ। ਹੁਣ ਇੱਕ ਪਿੰਡ ਉਹ ਚਾਰ ਪੰਜ ਪੈਕਟਾਂ ਨਾਲ ਰੱਜ ਜਾਏਗਾ? ਤੁਸੀਂ ਇੱਕ ਗੱਲ ਦਾ ਹਿਸਾਬ ਲਾਓ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਤੇ ਸੰਤਾਲੀ ਅਸੀਂ ਹੰਢਾਇਆ, ਬਾਅਦ ਚ ਚੁਰਾਸੀ, ਸਮਾਂ ਬਣਿਆ ਸੈਂਤੀ ਸਾਲ, ਸੈਂਤੀ ਚੁਰਾਸੀ ਤੇ ਉਸ ਤੋਂ ਬਾਅਦ ਅਠਾਸੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਜਿਹੜਾ ਸਮਾਂ ਬਣਦਾ ਹੈ ਉਹ ਸੈਂਤੀ ਸਾਲ ਬਣਦਾ ਹੈ। ਹੁਣ ਇੱਥੇ ਇੱਕ ਗੱਲ ਯਾਦ ਰੱਖਿਓ, ਮਾਰਾਂ ਸਾਨੂੰ ਬਹੁਤ ਪਈਆਂ। ਉੱਨੀ ਸੌ ਅਠਾਸੀ ਦੇ ਵਿੱਚ, ਉੱਨੀ ਸੌ ਸ਼ਾਇਦ ਪਚਾਨਵੇਂ ਦੇ ਵਿੱਚ ਵੀ ਹੜ੍ਹ ਆਏ ਪਟਿਆਲੇ ਲਾਗੇ। ਉਦੋਂ ਬਜ਼ੁਰਗ ਦੱਸਦੇ ਵੀ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ, ਨੁਕਸਾਨ ਕਾਫੀ ਵੱਡੇ ਪੱਧਰ ਤੇ ਹੋਇਆ ਸੀ, ਉਦੋਂ ਵੀ ਨੁਕਸਾਨ ਹੋਇਆ। ਚਲੋ ਸਾਡੇ ਬਜ਼ੁਰਗਾਂ ਨੇ ਉਹ ਨੁਕਸਾਨ ਵੀ ਵੇਖਿਆ, ਸਾਡੇ ਬਜ਼ੁਰਗਾਂ ਨੇ ਉਹ ਨੁਕਸਾਨ ਤੱਕਿਆ, ਸਾਡੇ ਬਜ਼ੁਰਗਾਂ ਨੇ ਉਹ ਸਾਰਾ ਨੁਕਸਾਨ ਵੇਖਿਆ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਸਾਧ ਸੰਗਤ, ਸਾਡੇ ਬਜ਼ੁਰਗਾਂ ਨੇ ਉਹ ਸਾਰਾ ਸੰਤਾਪ ਹੰਢਾਇਆ, ਪਰ ਇੱਕ ਗੱਲ ਯਾਦ ਰੱਖਿਓ, ਉਦੋਂ ਵੀ ਸਰਕਾਰਾਂ ਨੇ ਬਾਂਹ ਨਹੀਂ ਫੜੀ। ਉਦੋਂ ਕੁਝ ਕੁਝ ਲੋਕ ਸੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਜਿਹੜੇ ਅੱਗੇ ਆਏ, ਜਿਨ੍ਹਾਂ ਨੇ ਲੋਕਾਂ ਨੂੰ ਬਣਦਾ ਜਿਹੜਾ ਸੀ ਉਹਨਾਂ ਦਾ ਸਨਮਾਨ, ਉਹਨਾਂ ਲੋਕਾਂ ਨੂੰ ਜਿਹੜਾ ਹੈ ਬਣਦਾ ਉਹਨਾਂ ਦਾ ਹੱਕ ਦਿੱਤਾ। ਇਹ ਆਪਾਂ ਸਾਰੇ ਬਿਲਕੁਲ ਵੇਖ ਸਕਦੇ ਹਾਂ। ਮੈਂ ਕਈ ਵਾਰ ਬੇਨਤੀਆਂ ਜਿਹੜੀਆਂ ਨੇ ਆਪ ਸੰਗਤ ਨਾਲ ਸਾਂਝੀਆਂ ਕੀਤੀਆਂ ਨੇ ਵੀ ਕਦੇ ਵੀ ਚਾਹੇ ਵੋਟਾਂ ਸਰਕਾਰਾਂ ਨੂੰ ਪਾਓ ਚਾਹੇ ਨਾ ਪਾਓ, ਇਹ ਗੱਲ ਯਾਦ ਰੱਖਿਆ ਜੇ, ਇਹ ਸਰਕਾਰਾਂ ਕਦੇ ਕਿਸੇ ਨੂੰ ਕੁਝ ਨਹੀਂ ਸਵਾਰ ਕੇ ਦਿੰਦੀਆਂ, ਭਾਵੇਂ ਕੁਝ ਵੀ ਕਿਉਂ ਨਾ ਹੋ ਜਾਏ। ਇਹ ਸਰਕਾਰਾਂ ਨੇ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਦਿੱਤਾ। ਇਹ ਸਰਕਾਰਾਂ ਨੇ ਜੇ ਕਿਸੇ ਨੂੰ ਦਿੱਤਾ ਤੇ ਕੇਵਲ ਤੇ ਕੇਵਲ ਲਾਰੇ ਦਿੱਤੇ ਨੇ, ਕੇਵਲ ਤੇ ਕੇਵਲ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਜਿਹੜਾ ਹੈ ਭਰਮ ਦੇ ਵਿੱਚ ਪਾ ਕੇ ਸਿਰਫ ਲੁੱਟਿਆ ਹੀ ਆ। ਚਲੋ ਖੈਰ, ਇਹ ਹੜ੍ਹ ਆਏ, ਇਹ ਹੜ੍ਹ ਜਿਹੜੇ ਨੇ ਕੁਦਰਤੀ ਨਹੀਂ, ਇੱਕ ਤੇ ਚੀਜ਼ ਹੁੰਦੀ ਆ ਵੀ ਕੁਦਰਤੀ ਕੁਦਰਤ ਨੇ ਨੁਕਸਾਨ ਕਰ ਦਿੱਤਾ। ਇਹ ਹੜ੍ਹ ਜਿਹੜੇ ਨੇ ਪਲਾਨ ਕੀਤੇ ਹੋਏ ਨੇ, ਇਹ ਹੜ੍ਹ ਜਿਹੜੇ ਨੇ ਪਲੈਨਿੰਗ ਦੇ ਨਾਲ ਆਏ ਨੇ। ਇਹ ਹੜ੍ਹ ਬੜੀ ਪਲੈਨਿੰਗ, ਬੜੀ ਤਕੜੀ ਪਲੈਨਿੰਗ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਲਈ ਲਿਆਂਦੇ ਗਏ ਨੇ। ਇਹ ਹੜ੍ਹ ਜਾਣ ਬੁੱਝ ਕੇ ਕ੍ਰੀਏਟ ਕੀਤੇ ਗਏ ਨੇ। ਇਹ ਹੜ੍ਹਾਂ ਨੂੰ ਇਸ ਕਰਕੇ ਲਿਆਂਦਾ ਗਿਆ ਕਿ ਲੋਕ ਜਿਹੜੇ ਨੇ ਪਰੇਸ਼ਾਨ ਹੋ ਜਾਣ। ਇੱਥੋਂ ਤੱਕ ਸਰਕਾਰ, ਅਸੀਂ ਕਹਿੰਦੇ ਸੀ ਨਾ ਵੀ ਉਹ ਸਰਕਾਰਾਂ ਚੰਗੀਆਂ ਨੇ, ਇਹਨਾਂ ਨੂੰ ਲੈ ਕੇ ਆਓ, ਤੇ ਹੁਣ ਅਸੀਂ ਕਹਿੰਦੇ ਹਾਂ ਇਹ ਚੰਗੇ ਨੇ ਜੀ, ਉਹੀ ਉਹ ਇਹਦੇ ਨਾਲੋਂ ਤਾਂ ਉਹੀ ਵਧੀਆ ਸੀ। ਮੈਂ ਕਿਸੇ ਸਰਕਾਰ ਦਾ ਪੱਖ ਨਹੀਂ ਲੈ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਸਰਕਾਰ ਚੰਗੀ ਆ ਜਾਂ ਉਹ ਮਾੜੀ ਆ, ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ। ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਲੋਕਾਂ ਨੂੰ ਚਾਹੇ ਸਰਕਾਰ ਆਪਣੀ ਬਣਾ ਲਓ, ਕਿਸੇ ਦੀ ਬਣਾ ਲਓ, ਪਰ ਸਰਕਾਰਾਂ ਕਦੇ ਕਿਸੇ ਦੀਆਂ ਨਹੀਂ ਹੋਈਆਂ। ਸਾਧ ਸੰਗਤ, ਸਰਕਾਰਾਂ ਤੋਂ ਕੋਈ ਉਮੀਦ ਜਾਂ ਆਸ ਰੱਖਣੀ ਸਭ ਤੋਂ ਵੱਡੀ ਬੇਵਕੂਫੀ ਹੈ, ਪਰ ਇੱਥੇ ਆਪਣੇ ਵਜੂਦ ਤੇ ਆਪਣੇ ਬਲਬੂਤੇ ਤੇ ਖੜੇ ਹੋ ਕੇ ਤੁਰਨਾ, ਆਪਣੇ ਬਲਬੂਤੇ ਨੂੰ ਜਿਹੜਾ ਹੈ ਕਾਇਮ ਰੱਖਣਾ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ, ਇਹ ਸਭ ਤੋਂ ਵੱਡੀ ਕਲਾ ਆ। ਤੇ ਇਸ ਗੱਲ ਨੂੰ ਜਿਹੜਾ ਹੈ ਸਿੱਖਣਾ ਕਿ ਭਾਈ ਭਾਵੇਂ ਕੁਝ ਵੀ ਕਿਉਂ ਨਾ ਹੋ ਜਾਏ, ਉਹਦਾ ਜ਼ਿੰਮੇਵਾਰ ਮੈਂ ਆਪ ਹੀ ਹਾਂ। ਕਦੇ ਇਹ ਗੱਲ ਨਾ ਸੋਚਿਓ ਵੀ ਮੇਰਾ ਸਰਕਾਰ ਮੇਰਾ ਸਰਕਾਰ ਮੇਰਾ ਹਰ ਪੱਖ ਪੂਰੇਗੀ ਤੇ ਮੇਰੇ ਨਾਲ ਖੜੇਗੀ। ਜਿਹੜੇ ਸਰਕਾਰ ਦੇ ਮੰਤਰੀ ਨੇ ਵੱਡੇ ਵੱਡੇ ਬੰਗਲੇ ਬਣਾ ਲਏ, ਬਿਜ਼ਨਸ ਸ਼ੁਰੂ ਕਰ ਲਏ, ਉਹਨਾਂ ਲੋਕਾਂ ਨੇ ਸ਼ੈਲਰ ਤੱਕ ਪਾ ਲਏ, ਮੈਂ ਨਾਮ ਨਹੀਂ ਲੈਂਦਾ ਹੁਣ, ਇਸ਼ਾਰੇ ਸਮਝਿਓ। ਤੇ ਜਿਹੜੇ ਕੱਲ੍ਹ ਤੱਕ ਇਹ ਕਹਿੰਦੇ ਸੀ ਅਸੀਂ ਤਾਂ ਗਰੀਬ ਹੈ ਜੀ, ਉਹਨਾਂ ਲੋਕਾਂ ਨੇ ਹਜ਼ਾਰਾਂ ਏਕੜ ਕਨਾਲਾਂ ਦੇ ਵਿੱਚ ਆਪਣੀਆਂ ਕੋਠੀਆਂ ਪਾ ਲਈਆਂ। ਤੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਆਮ ਆ, ਤੇ ਉਹਨਾਂ ਲੋਕਾਂ ਨੇ ਕਿੰਨਾ ਕੁਝ ਜਿਹੜਾ ਹੈ ਸਟਰਕਚਰ ਖੜਾ ਕਰ ਲਿਆ ਤੇ ਲੱਖਾਂ ਕਰੋੜਾਂ ਰੁਪਈਆ ਬਣਾ ਲਿਆ। ਉਹ ਕਿੱਥੋਂ ਬਣਿਆ? ਆਮ ਲੋਕਾਂ ਦਾ ਕਿਸੇ ਦਾ ਬਣਿਆ ਅੱਜ ਤੱਕ? ਜੇ ਉਹ ਪਾਵਰ 'ਚ ਆਏ ਤਾਂ ਬਣਿਆ ਨਾ। ਇਹਦਾ ਮਤਲਬ ਵੀ ਆਪਣੇ ਘਰਾਂ ਨੂੰ ਹੀ ਜਿਹੜਾ ਹੈ ਉਹ ਢੋਇਆ ਗਿਆ। ਜਿਹੜੇ ਅੱਜ ਸਮਝੀ ਬੈਠੇ ਆ ਨਾ ਵੀ ਅਸੀਂ ਬਾਦਸ਼ਾਹ ਹਾਂ, ਜੋ ਕਰਾਂਗੇ ਅਸੀਂ ਉਹੀ ਹੋਏਗਾ, ਯਾਦ ਰੱਖਿਓ ਵੀ ਪਰਮਾਤਮਾ ਸਭ ਤੋਂ ਵੱਡਾ ਬਾਦਸ਼ਾਹ ਹੈ, ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਤੇ ਇੱਕ ਗੱਲ ਯਾਦ ਰੱਖਿਆ ਜੇ, ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿੰਦੇ ਉਹ ਪਰਮਾਤਮਾ ਕਿਹੋ ਜਿਹਾ ਹੈ, ਉਹ ਸਤਿਗੁਰੂ ਕਿਹੋ ਜਿਹਾ ਹੈ, ਕਹਿੰਦੇ ਉਹ ਪਾਤਸ਼ਾਹ ਇਹੋ ਜਿਹਾ ਜਿਹੜਾ ਕਿ ਉਹ ਤਾਂ ਸਾਰਿਆਂ ਨੂੰ ਆਪਣੇ ਹੱਕ ਵਿੱਚ ਕਰਨ ਵਾਲਾ ਹੈ, ਤੇ ਉਹ ਚੜ੍ਹੇ ਆਕਾਸ਼ ਗਿਰਾਵੈ, ਤੇ ਉਹ ਤਾਂ ਖਲ ਮੂਰਤ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਕਹਿੰਦੇ ਉਹ ਉੱਪਰ ਤੱਕ ਚਾੜ੍ਹਨ ਦੀ ਸਮਰੱਥਾ ਰੱਖਦਾ ਤੇ ਥੱਲੇ ਡੇਗਣ ਦੀ ਸਮਰੱਥਾ ਵੀ ਰੱਖਦਾ ਹੈ। ਕਹਿੰਦੇ ਇੱਕ ਮੂਰਖ ਨੂੰ ਪੰਡਤ ਵਿਦਵਾਨ ਬਣਾ ਸਕਦਾ ਤੇ ਇੱਕ ਪੰਡਤ ਨੂੰ ਮੂਰਖ ਕਰ ਸਕਦਾ। ਉਹ ਪਰਮਾਤਮਾ ਕੋਲੇ ਇੰਨੀ ਤਾਕਤ ਹੈ। ਇਹ ਨਾ ਸੋਚੋ ਵੀ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤੇ ਜਿਨ੍ਹਾਂ ਨੇ ਲੋਕਾਂ ਨੂੰ ਹੈਰਾਨ ਕੀਤਾ, ਤੇ ਯਾਦ ਰੱਖਿਓ ਵੀ ਪਰਮਾਤਮਾ ਉੱਪਰ ਬੈਠਾ ਸਭ ਕੁਝ ਨੋਟ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।